ਕਈ ਵਾਰੀ ਨਾ ਅਸੀਂ ਆਪਣੀ ਇੱਕ ਵਿਚਾਰ ਬਣਾ ਕੇ ਤੇ ਫਿਰ ਈਗੋ ਵਿੱਚ ਆ ਜਾਂਦੇ ਆ ਵੀ ਅਸੀਂ ਉੱਤੇ ਪਹਿਰਾ ਦੇਣਾ ਹੈ, ਕਿਉਂਕਿ ਮੈਂ ਗੱਲ ਕਹੀ ਸੀ ਤੇ ਮੈਂ ਇਹੀ ਕੁਝ ਕਰਨਾ ਹੈ। ਇੱਕ ਬੰਦਾ ਅਕਸਰ ਕਿਹਾ ਕਰੇ, ਮੈਨੂੰ ਨਹੀਂ ਡਾਕਟਰਾਂ ਤੇ ਭਰੋਸਾ, ਮੈਂ ਤੇ ਜਾਂਦਾ ਹੀ ਨਹੀਂ ਡਾਕਟਰਾਂ ਕੋਲ। ਠੀਕ ਠਾਕ ਰਹਿੰਦਾ ਹੋਣਾ ਉਹ। ਦੋਸਤਾਂ ਵਿੱਚ ਜਦੋਂ ਬੈਠਣਾ ਨਾ, ਆਪਾਂ ਨਹੀਂ ਡਾਕਟਰਾਂ ਕੋਲ ਜਾਂਦੇ। ਉਹ ਕਿਤੇ ਬਿਮਾਰ ਹੋ ਗਿਆ। ਹੁਣ ਜਿਹਨੇ ਇੰਨੀ ਵਾਰ ਕਿਹਾ ਦੋਸਤਾਂ ਨੂੰ ਆਪਾਂ ਡਾਕਟਰ ਕੋਲ ਨਹੀਂ ਜਾਣਾ, ਹੁਣ ਜੇ ਜਾਏਗਾ ਤਾਂ ਦੋਸਤ ਕੀ ਕਹਿਣਗੇ? ਉਹ ਕਹਿੰਦਾ ਮੈਂ ਨਹੀਂ ਜਾਣਾ। ਹੁਣ ਦੋਸਤ ਆਣ ਦੇਖਣ ਵਾਸਤੇ, ਆਪਾਂ ਤਾਂ ਜਾਂਦੇ ਹੀ ਨਹੀਂ, ਉਹ ਹੋਰ ਬਿਮਾਰ ਹੋ ਗਿਆ। 4-5 ਦਿਨਾਂ ਬਾਅਦ ਫਿਰ ਦੋਸਤ ਕਹਿਣ ਲੱਗੇ, ਤੂੰ ਭਾਈ ਡਾਕਟਰ ਕੋਲ ਚਲੇ ਜਾ, ਜ਼ਿਆਦਾ ਕੰਮ ਨਾ, ਆਪਾਂ ਜਾਂਦੇ ਹੀ ਨਹੀਂ। 4-5 ਦਿਨ ਹੋਰ ਨਿਕਲੇ, ਹੋਰ ਜ਼ਿਆਦਾ ਬਿਮਾਰ ਹੋ ਗਿਆ, ਉਹ ਹਾਲਤ ਖਰਾਬ ਹੋ ਗਈ, ਪਰ ਈਗੋ, ਆਪਾਂ ਜਾਂਦੇ ਹੀ ਨਹੀਂ। ਦੋਸਤ ਕਹਿੰਦੇ ਵੀ ਇਹਦਾ ਤਾਂ ਦਿਮਾਗ ਇਦਾਂ ਹੀ ਹੈ, ਚੱਕੋ ਇਹਨੂੰ, ਇਹ ਤਾਂ ਢੀਠ ਹੋਇਆ ਬੈਠਾ, ਚੱਕੋ, ਚੱਕ ਕੇ ਲੈ ਜਾਈਏ ਇਹਨੂੰ। ਉਹ ਲੱਤਾਂ ਮਾਰੇ, ਹੱਥ ਮਾਰੇ, ਮੈਂ ਨਹੀਂ ਜਾਣਾ, ਮੈਂ ਤੈਨੂੰ ਪਹਿਲੇ ਕਹਿੰਦਾ ਸੀ, ਮੈਨੂੰ ਭਰੋਸਾ ਕੋਈ ਨਹੀਂ। ਉਹ 4-5 ਇਕੱਠੇ ਹੋਏ ਵੀ ਸਾਂਭੋ ਇਹਨੂੰ। ਕਿਸੇ ਨੇ ਲੱਤਾਂ ਫੜੀਆਂ, ਕਿਸੇ ਨੇ ਬਾਹਾਂ ਫੜੀਆਂ, ਕਿਸੇ ਨੇ ਚਾਦਰ ਪਾ ਲਈ ਉੱਪਰ, ਉਹ ਲੱਤਾਂ ਮਾਰੀ ਜਾਏ, ਬਾਹਾਂ ਮਾਰੀ ਜਾਏ, ਔਖੇ ਸੌਖੇ ਹੋ ਕੇ ਉਹ ਲੈ ਤੁਰੇ। ਰਸਤੇ ਵਿੱਚ ਹੀ ਲੱਤਾਂ ਬਾਹਾਂ ਮਾਰੀ ਜਾਂਦਾ। ਕਦੇ ਇੱਕ ਬੰਦਾ ਉਹ ਗਿਰਿਆ ਜਾ ਕੇ, ਦੂਜੇ ਨੇ ਦਬੋਚ ਲਿਆ, ਦੂਜੇ ਨੂੰ ਮਾਰਿਆ, ਤੀਜੇ ਨੇ ਦਬੋਚ ਲਿਆ, ਲੈ ਗਏ ਡਾਕਟਰ ਕੋਲ ਲਪੇਟ ਲਪੂਟ ਕੇ ਉਹਨੂੰ। ਡਾਕਟਰ ਸਾਹਿਬ ਛੱਡੋ ਸਾਰਿਆਂ ਨੂੰ, ਇਹਨੂੰ ਪਕੜੋ ਪਹਿਲਾਂ, ਇਹਦੇ ਲਾਓ ਟੀਕਾ, ਇਹਨੂੰ ਦਿਓ ਗੋਲੀ। ਡਾਕਟਰ ਵੀ ਤਿਆਰੀ ਨਾਲ, ਖਾਸ ਹੀ ਬੰਦਾ ਹੈ। ਉਹ ਜਦੋਂ ਚਾਦਰ ਖੋਲੀ, ਦੂਜਾ ਹੀ ਦੋਸਤ ਵਿੱਚ ਨਿਕਲ ਆਇਆ। ਉਹ ਵਿੱਚੋਂ ਇੱਕ ਦੇ ਲੱਤਾਂ ਲੁੱਤਾਂ ਮਾਰ ਕੇ ਨਿਕਲ ਗਿਆ, ਆਪਣੇ ਹੀ ਦੂਜੇ ਦੋਸਤ ਨੂੰ ਪਕੜ ਕੇ ਲਿਆਏ। ਪਤਾ ਨਹੀਂ ਲੱਗਿਆ ਵੀ ਚਾਦਰ ਵਿੱਚ ਉਹ ਤਾਂ ਹੈ ਹੀ ਨਹੀਂ ਮਰੀਜ਼, ਤੇ ਦੂਜਾ ਹੀ ਆ ਗਿਆ। ਹੁਣ ਦੱਸੋ ਡਾਕਟਰ ਟੀਕਾ ਕਿਹਦਾ ਲਾਵੇ? ਮਰੀਜ਼ ਤਾਂ ਭੱਜ ਗਿਆ। ਸਾਡੀ ਵੀ ਹਾਲਤ ਇਹੋ ਜਿਹੀ ਨਹੀਂ ਹੈ? ਲੱਤਾਂ ਸਾਥੀ ਨੇ, ਚੱਲ ਮਨ ਤੂੰ ਬਿਮਾਰ ਹੈ, ਤੈਨੂੰ ਡਾਕਟਰ ਕੋਲ ਲੈ ਕੇ ਚੱਲੀਏ। ਮਨ ਨਹੀਂ ਆਉਣਾ ਚਾਹੁੰਦਾ, ਉਹ ਤਾਂ ਸੌਣਾ ਚਾਹੁੰਦਾ, ਛੱਡੋ ਪਰਾਂ ਸੌਣ ਦਿਓ, ਸਮਾਗਮ ਹੋਏਗਾ ਦੇਖੀ ਜਾਏਗੀ। ਅੱਖਾਂ ਨੇ ਸਾਥ ਦਿੱਤਾ ਵੀ ਆਹ ਰਸਤਾ ਜਾਂਦਾ ਇੱਧਰ ਹੈ ਜਿੱਥੇ ਕਥਾ ਹੋਣੀ, ਜਿੱਥੇ ਕੀਰਤਨ ਹੋਣਾ। ਦਿਮਾਗ ਨੇ ਸਾਥ ਦਿੱਤਾ, ਇਹ ਤੇ ਸਭ ਲਿਆਉਣ ਵਾਲੇ ਐ, ਪਰ ਕਿਹਨੂੰ? ਮਨ ਨੂੰ। ਉਹ ਮਨ ਪਹਿਲਾਂ ਭੱਜ ਗਿਆ ਉਧਰੋਂ ਦੀ। ਲਿਆਉਣ ਵਾਲੇ ਆ ਗਏ, ਲੱਤਾਂ ਪਹੁੰਚ ਗਈਆਂ, ਸਰੀਰ ਪਹੁੰਚ ਗਿਆ, ਮਨ ਹੈ ਹੀ ਨਹੀਂ। ਦੱਸੋ ਟੀਕਾ ਕਿਹਦੇ ਲੱਗੇਗਾ? ਜਦੋਂ ਬਚਨ ਆਉਣਗੇ, ਇਹ ਮਨ ਮੇਰਿਆ ਮਨ ਹੈ ਹੀ ਨਹੀਂ।
ਫਿਰ ਇਹ ਕੌਣ ਸੁਣੇਗਾ? ਇਹ ਦਵਾਈ ਕਿਹਦੇ ਅੰਦਰ ਜਾਏਗੀ? ਮਨ ਹੋਣਾ ਚਾਹੀਦਾ। ਅਸੀਂ ਉੱਥੇ ਹਾਜ਼ਰ ਹੋਣੇ ਚਾਹੀਦੇ ਹਾਂ ਬਾਣੀ ਪੜ੍ਹਨ ਲੱਗਿਆਂ। ਜਿਸ ਵੇਲੇ ਬਚਨ ਆਉਣਗੇ, ਭਾਈ ਰੇ RAM ਕਹੋ ਚਿੱਤ ਲਾਏ। ਇੱਥੇ ਭਾਵੇਂ ਬੀਬੀਆਂ ਪੜ੍ਹਨ, ਭਾਵੇਂ ਮਨੁੱਖ ਪੜ੍ਹਨ, ਉੱਥੇ ਭਾਈ ਆਪਣੇ ਆਪ ਨੂੰ ਸਮਝਣਾ ਮੈਨੂੰ ਕਿਹਾ ਜਾ ਰਿਹਾ। ਜਦੋਂ ਇਹ ਬਚਨ ਆਣ, ਮੁੱਲਾ ਕਾਜ਼ੀ ਆਪਣੇ ਆਪ ਨੂੰ ਸਮਝੀਏ ਮੇਰੇ ਵਾਸਤੇ ਗੱਲ ਹੋ ਰਹੀ ਹੈ, ਗੁਣ ਮੈਂ ਧਾਰਨ ਕਰਨੇ ਹੈ। ਜਦੋਂ ਗੱਲ ਹੋਵੇ ਬਾਬਾ ਮਾਇਆ ਸਾਥ ਨਾ ਹੋਏ, ਭਾਵੇਂ ਛੋਟੀ ਉਮਰ ਦਾ, ਉਹ ਕਹੇ ਬਾਬਾ ਮੈਨੂੰ ਕਿਹਾ ਜਾ ਰਿਹਾ, ਮੇਰੇ ਵਾਸਤੇ ਗੱਲ ਹੈ। ਤਾਂ ਹੀ ਹੈ ਜੇ ਬਾਣੀ ਪੜ੍ਹਨ ਲੱਗਿਆ ਅਸੀਂ ਉੱਥੇ ਹਾਜ਼ਰ ਹੋਵਾਂਗੇ। ਜੇ ਅਸੀਂ ਬਾਣੀ ਆਦਿ ਤੋਂ ਲੈ ਕੇ ਅੰਤ ਤੱਕ ਪੜ੍ਹ ਲਈ ਤੇ ਪਤਾ ਸਾਨੂੰ ਲੱਗਿਆ ਹੀ ਨਾ ਵੀ ਕਿਹੜੀ ਪੰਕਤੀ ਕਦੋਂ ਪੜ੍ਹੀ, ਫਿਰ ਆਪਾਂ ਗੈਰ ਹਾਜ਼ਰ।